ਅੱਛਾ ਜੀ, ਇਹ ਕਮੇਟੀ ਨੇ ਕਿਹਾ ਉੱਥੋਂ ਦੀ ਨੇ?
ਹਾਂਜੀ।
ਇਹ ਉੱਥੋਂ ਦੀ ਕਮੇਟੀ ਨੇ ਕਿਹਾ ਤੁਹਾਨੂੰ?
ਹਾਂਜੀ।
ਠੀਕ ਹੈ ਜੀ।
ਕਿ ਉਹਦੇ ਵਿੱਚ ਕਿ ਉਹਨਾਂ ਨੂੰ ਵੀ ਪਤਾ ਹੈ ਵੀ ਲੀੜੇ ਕਦੋਂ ਨਹੀਂ ਸੀ ਪਾਉਂਦਾ।
ਜੀ, ਪਿਛਲੇ ਦਿਨ ਤੁਹਾਡੇ ਵੀਡੀਓ ਵਾਇਰਲ ਹੋਈ ਸੀਗੀ।
ਹਾਂਜੀ।
ਉਹ ਵੀਡੀਓ ਵਾਇਰਲ ਦੇ ਚੱਕਰ ਦੇ ਵਿੱਚ ਮਤਲਬ ਅਸੀਂ ਤੁਹਾਡੇ ਕੋਲ ਆਏ ਹਾਂ।
ਹਾਂਜੀ।
ਤੇ ਇਹੀ ਮਤਲਬ ਪੁੱਛ ਰਹੇ ਹਾਂਗੇ ਕਿ ਤੁਸੀਂ ਹੁਣ ਘਰ ਬੈਠੇ ਹੋਗੇ, ਇਹ ਕੀ ਚੱਕਰ ਬਣਿਆ ਜੀ?
ਹਾਂਜੀ, ਬੇਨਤੀ ਹੈ ਜੀ ਕਿ ਮੈਂ ਪਿਛਲੇ ਦਿਨੀ ਦਾਸ ਪਿੰਡ ਕੋਰੜਾ ਕੌੜਾ ਦਾਸ ਸੇਵਾ ਕਰ ਰਿਹਾ ਸੀ ਗੁਰੂ ਘਰ ਦੀ।
ਅੱਛਾ ਜੀ।
ਜੋ
ਦੋਸਤੋ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ। ਦੋਸਤੋ, ਸੋਸ਼ਲ ਮੀਡੀਆ ਤੇ ਤੁਸੀਂ ਵੀ ਵਾਇਰਲ ਹੁੰਦੀ ਹੋਈ ਇਸ ਗ੍ਰੰਥੀ ਸਿੰਘ ਦੀ ਵੀਡੀਓ ਦੇਖੀ ਹੋਵੇਗੀ, ਪਰ ਦੋਸਤੋ ਅਫਸੋਸ ਦੀ ਗੱਲ ਹੈ ਕਿ ਹੁਣ ਇਸ ਗ੍ਰੰਥੀ ਸਿੰਘ ਨੂੰ ਨੌਕਰੀ ਤੋਂ ਕੱਢ ਦਿੱਤਾ ਗਿਆ ਹੈ ਉਸ ਗੁਰੂ ਘਰ ਦੀ ਕਮੇਟੀ ਨੇ। ਕੀ ਹੈ ਦੋਸਤੋ ਪੂਰਾ ਮਾਮਲਾ, ਆਓ ਪਹਿਲਾਂ ਤੁਸੀਂ ਵੀ ਦੇਖੋ ਪੂਰੀ ਵੀਡੀਓ।
ਦੇ ਚੱਕਰ ਦੇ ਵਿੱਚ ਮਤਲਬ ਅਸੀਂ ਤੁਹਾਡੇ ਕੋਲ ਆਏ ਹਾਂ।
ਹਾਂਜੀ।
ਤੇ ਇਹੀ ਮਤਲਬ ਪੁੱਛ ਰਹੇ ਹਾਂਗੇ ਕਿ ਤੁਸੀਂ ਹੁਣ ਘਰ ਬੈਠੇ ਹੋਗੇ, ਇਹ ਕੀ ਚੱਕਰ ਬਣਿਆ ਜੀ?
ਹਾਂਜੀ, ਬੇਨਤੀ ਹੈ ਜੀ ਕਿ ਮੈਂ ਪਿਛਲੇ ਦਿਨੀ ਦਾਸ ਪਿੰਡ ਕੋਰੜਾ ਕੌੜਾ ਦਾਸ ਸੇਵਾ ਕਰ ਰਿਹਾ ਸੀ ਗੁਰੂ ਘਰ ਦੀ।
ਅੱਛਾ ਜੀ।
ਜੋ ਕਿ ਪਿਛਲੇ ਦਿਨੀ ਦਾਸ ਦੀ ਵੀਡੀਓ ਗੁਰੂ ਗ੍ਰੰਥ ਸਾਹਿਬ ਦੇ ਮੁਤਾਬਕ ਨਾਲ ਜੋ ਵੀਡੀਓ ਵਾਇਰਲ ਕੀਤੀ ਗਈ ਸੀ, ਉਹਦੇ ਵਿੱਚ ਉਸ ਤੋਂ ਬਾਅਦ ਸਾਰਾ ਜਾਣੀ ਕਿ ਜੋ ਮਾਫੀਨਾਮਾ ਵੀ ਹੋ ਗਿਆ, ਸਾਰੀ ਸ਼ਾਂਤਮਈ ਹੋ ਗਈ ਗੱਲ।
ਅੱਛਾ ਜੀ। ਅੱਛਾ ਜੀ।
ਕਿ ਜਿਸ ਵਿੱਚ ਉਸ ਤੋਂ ਬਾਅਦ ਕਮੇਟੀ ਬਦਲੀ ਗਈ ਸੀ, ਨਵੀਂ ਕਮੇਟੀ ਆ ਗਈ ਸੀ, ਜੋ ਅੰਮ੍ਰਿਤਧਾਰੀ ਜਿਹੜੇ ਕਹਿੰਦੇ ਸੀ ਸਿੰਘ।
ਠੀਕ ਹੈ ਜੀ।
ਅੱਛਾ, ਉਹਨਾਂ ਨੇ ਦਾਸ ਤੇ ਕਿ ਕਿਉਂਕਿ ਪਹਿਲਾਂ ਵੀ ਮਤਲਬ ਬਦਨਾਮ ਕੀਤਾ ਸੀ, ਬਦਨਾਮ ਕਰਨ ਦੇ ਮਾਰਿਆਂ ਨੇ ਵੀਡੀਓ ਵਾਇਰਲ ਕੀਤੀ ਸੀ।
ਅੱਛਾ ਜੀ।
ਕਿ ਉਸ ਤੋਂ ਬਾਅਦ ਜਦੋਂ ਕਮੇਟੀ ਬਦਲੀ ਇਹਨਾਂ ਨੇ, ਤੇ ਕਮੇਟੀ ਨੇ ਇਹ ਕਿਹਾ ਕਿ ਬਾਬਾ ਜੀ ਤੁਸੀਂ ਕਿਰਪਾਨ ਨਹੀਂ ਪਾ ਕੇ ਰੱਖਦੇ, ਤੁਸੀਂ ਲੀੜੇ ਨਹੀਂ ਪਾਉਂਦੇ ਤੇ ਮਰਜ਼ਾਦਾ ਦੇ ਵਿੱਚ ਨਹੀਂ ਰਹਿ ਰਹੇ।
ਅੱਛਾ ਜੀ, ਇਹ ਕਮੇਟੀ ਨੇ ਕਿਹਾ ਉੱਥੋਂ ਦੀ ਨੇ?
ਹਾਂਜੀ।
ਇਹ ਉੱਥੋਂ ਦੀ ਕਮੇਟੀ ਨੇ ਕਿਹਾ ਤੁਹਾਨੂੰ?
ਹਾਂਜੀ।
ਠੀਕ ਹੈ ਜੀ।
ਕਿ ਉਹਦੇ ਵਿੱਚ ਕਿ ਉਹਨਾਂ ਨੂੰ ਵੀ ਪਤਾ ਹੈ ਵੀ ਲੀੜੇ ਕਦੋਂ ਨਹੀਂ ਸੀ ਪਾਉਂਦਾ, ਕਦੋਂ ਮਰਜ਼ਾਦਾ ਦੇ ਵਿੱਚ ਨਹੀਂ ਸੀ ਰਹਿੰਦੇ। ਤੇ ਇੰਨੇ ਕੁ ਦਾਸ ਦੀ ਬੇਨਤੀ ਹੈ ਕਿ ਉਹਨਾਂ ਹਾਂਜੀ।
ਨਹੀਂ, ਇਹ ਗੱਲ ਸੱਚ ਹੈ ਜੀ? ਇਹ ਗੱਲ ਸੱਚ ਹੈ ਵੀ ਤੁਸੀਂ ਕੱਪੜੇ ਲੀੜੇ ਪਾ ਕੇ ਨਹੀਂ ਰੱਖਦੇ ਸੀ, ਮਰਿਆਦਾ 'ਚ ਨਹੀਂ ਰਹਿੰਦੇ ਸੀ?
ਨਹੀਂ ਜੀ, ਮੈਂ ਪਾਉਂਦਾ ਸੀਗਾ, ਪਾਉਂਦਾ ਸੀ।
ਅੱਛਾ ਜੀ।
ਕਿਰਪਾਨ ਆ ਵੱਡੀ ਹੁੰਦੀ ਸੀ ਆਪਣੇ, ਜਦੋਂ ਮੈਂ ਦਰਬਾਰ ਸਾਹਿਬ ਦੇ ਵਿੱਚ ਜਾਂਦਾ ਸੀ ਤੇ ਉਹਦੀ ਪਾਉਣੀ, ਕਿਉਂਕਿ ਜਦੋਂ ਮੈਂ ਬਾਹਰ ਅੰਦਰ ਜਾਂਦਾ ਸੀ ਉਦੋਂ ਪਾਉਣੀ ਸੀ।
ਠੀਕ ਹੈ ਜੀ।
ਜਦੋਂ ਹੁਣ ਆਪਾਂ ਬਾਥਰੂਮ ਜਾਂ ਫਲੱਸ਼ ਜਾਂਦੇ ਹਾਂ, ਉਦੋਂ ਆਪਾਂ ਇਹਨੂੰ ਵਧਾ ਦਿੰਦੇ ਸੀਗੇ।
ਠੀਕ ਹੈ ਜੀ।
ਤੇ ਲੀੜੇ ਲੱਤੇ ਜਦੋਂ ਇਸ਼ਨਾਨ ਪਾਣੀ ਕਰਨੇ, ਸਾਰੇ ਵਸਤਰ ਮੇਰਾ ਅਲੱਗ ਕਮਰਾ ਸੀ।
ਠੀਕ ਹੈ ਜੀ।
ਉਸ ਤੋਂ ਬਾਅਦ ਮੈਂ ਜਦੋਂ ਉੱਧਰੋਂ ਆਉਂਦਾ, ਮੈਂ ਗਰਮੀ ਦੇ ਕਾਰਨ ਕਰਕੇ ਮੈਂ ਮੇਰੇ ਮੋਢੇ ਦੇ ਲੀੜੇ ਹੁੰਦੇ ਸੀਗੇ ਤੇ ਮੈਂ ਉਰੇ ਆ ਕੇ ਪੱਖੇ ਦੇ ਹਵਾ ਨਾਲ ਸੁਕਾ ਕੇ ਬਾਅਦ ਦੇ ਵਿੱਚ ਮੈਂ ਕੱਪੜੇ ਪਾਉਂਦਾ ਸੀ। ਖੁਦ ਕਮੇਟੀ ਕੋਲੇ ਹੁੰਦੀ ਸੀ, ਕਮੇਟੀ ਦਾ ਮੈਂਬਰ ਸੀ, ਪ੍ਰਧਾਨ ਸੀ।
ਠੀਕ ਹੈ ਜੀ। ਠੀਕ ਹੈ ਜੀ।
ਤੇ ਉਹਨਾਂ ਨੇ ਇਹ ਗੱਲ ਕੀਤੀ ਹੈ ਕਿ ਬਾਬਾ ਮਰਜ਼ਾਦਾ ਦੇ ਵਿੱਚ ਨਹੀਂ, ਕਿਰਪਾਨ ਨਹੀਂ ਪਾਉਂਦਾ, ਲੀੜੇ ਨਹੀਂ ਪਾਉਂਦਾ। ਇਸ ਤਰ੍ਹਾਂ ਕਰਕੇ ਉਹਨਾਂ ਨੇ ਮੈਨੂੰ ਕਿਹਾ ਕਿ ਬਾਬਾ ਜੀ ਤੁਸੀਂ ਮਰਜ਼ਾਦਾ ਦੇ ਵਿੱਚ ਨਹੀਂ।
ਠੀਕ ਹੈ ਜੀ। ਨਹੀਂ, ਇਹ ਤੁਹਾਨੂੰ ਇਹ ਨਵੀਂ ਕਮੇਟੀ ਬਣੀ ਹੈ ਜਿਹੜੀ ਉਹਨੇ ਕਿਹਾ ਕਿ ਜੋ ਪੁਰਾਣੀ ਕਮੇਟੀ?
ਹਾਂ, ਨਵੀਂ ਕਮੇਟੀ ਨੇ।
ਨਵੀਂ ਕਮੇਟੀ ਨੇ ਕਿਹਾ ਜੀ?
ਹਾਂ, ਨਵੀਂ ਕਮੇਟੀ ਨੇ ਕਿਹਾ ਜੀ।
ਠੀਕ ਹੈ ਜੀ।
ਤੇ ਇਸ ਦੇ ਵਿੱਚ ਜੀ ਮੈਨੂੰ ਉਹਨਾਂ ਨੇ ਜਾਣੀ ਕਿ ਦਾਸ ਨੂੰ ਛੁੱਟੀ ਦੇਤੀ, ਛੁੱਟੀ ਕਰਾਤੀ। ਕਹਿੰਦੇ ਬਾਬਾ ਜੀ ਵੀ ਤੁਹਾਡੀ ਛੁੱਟੀ ਆ, ਵੀ ਅਸੀਂ ਗ੍ਰੰਥੀ ਹੋਰ ਲਿਆਉਣਾ ਵਾ।
ਠੀਕ ਹੈ ਜੀ।
ਤੇ ਇੰਨੀ ਕੁ ਬੇਨਤੀ ਪ੍ਰਵਾਨ ਹੈ ਜੀ। ਤੇ ਉਸ ਤੋਂ ਬਾਅਦ ਮੈਂ ਆਪਦੇ ਘਰ ਆ ਗਿਆ, 4 ਦਿਨ ਹੋ ਗਏ ਮੈਨੂੰ ਘਰੇ ਬੈਠਣ ਨੂੰ। ਤੇ ਬਾਕੀ ਸੰਗਤ ਨੂੰ ਪਤਾ ਵੀ ਕਿਵੇਂ ਬਾਬਾ ਰਹਿੰਦਾ ਸੀ, ਕਿਸ ਤਰ੍ਹਾਂ ਦੇ ਮਾਹੌਲ ਦੇ ਵਿੱਚ ਰਹਿੰਦਾ ਸੀ। ਤੇ ਇੱਦੋਂ ਅਗਾਂਹ ਮੈਂ ਕੋਈ ਕਹਿ ਨਹੀਂ ਸਕਦਾ। ਸੰਗਤ ਬਹੁਤ ਵਧੀਆ ਪਿਆਰ ਦਿੰਦੀ ਸੀ, ਸਤਿਕਾਰ ਦਿੰਦੀ ਸੀ। ਤੇ ਬਸ ਕਮੇਟੀ ਨੇ ਮੈਨੂੰ ਆਪ ਦਾ ਦੋਸ਼ ਲਾ ਕੇ ਮੇਰੇ ਤੇ ਇਲਜ਼ਾਮ ਪੁੱਠੇ ਲਾਉਣ ਦੇ ਕਾਰਨ ਕਰਕੇ ਮੈਨੂੰ ਗੁਰੂ ਘਰ ਦੇ ਵਿੱਚੋਂ ਬਾਹਰ ਕੱਢ ਦਿੱਤਾ ਕਿ ਬਾਬਾ ਜੀ ਤੁਸੀਂ ਇੱਥੇ ਚਲੇ ਜਾਓ, ਫਿਰ ਸਾਡੇ ਪਿੰਡ ਦੇ ਵਿੱਚ ਵਿਵਾਦ ਖੜਾ ਹੋ ਜੂ ਕਿ ਸਾਡੇ ਵੀ ਪਾਰਟੀ ਬਾਜੀ ਆ।
ਠੀਕ ਹੈ ਜੀ। ਠੀਕ ਹੈ ਜੀ। ਜੀ ਪਿਛਲੇ ਦਿਨ ਤੁਹਾਡੇ ਵੀਡੀਓ ਵਾਇਰਲ ਹੋਈ ਸੀਗੀ, ਉਹ ਵੀਡੀਓ ਵਾਇਰਲ ਦੇ ਚੱਕਰ ਦੇ ਵਿੱਚ ਮਤਲਬ ਅਸੀਂ ਤੁਹਾਡੇ ਕੋਲ ਆਏ ਹਾਂ।
ਹਾਂਜੀ। ਹਾਂਜੀ।
ਤੇ ਇਹੀ ਮਤਲਬ ਪੁੱਛ ਰਹੇ ਹਾਂਗੇ ਕਿ ਤੁਸੀਂ ਹੁਣ ਘਰ ਬੈਠੇ ਹੋਗੇ, ਇਹ ਕੀ ਚੱਕਰ ਬਣਿਆ ਜੀ?
ਹਾਂਜੀ, ਬੇਨਤੀ ਹੈ ਜੀ ਕਿ ਮੈਂ ਪਿਛਲੇ ਦਿਨੀ ਦਾਸ ਪਿੰਡ ਕੋਰੜਾ ਕੌੜਾ ਦਾਸ ਸੇਵਾ ਕਰ ਰਿਹਾ ਸੀ ਗੁਰੂ ਘਰ ਦੀ, ਜੋ ਕਿ ਪਿਛਲੇ ਦਿਨੀ ਦਾਸ ਦੀ ਵੀਡੀਓ ਗੁਰੂ ਗ੍ਰੰਥ ਸਾਹਿਬ ਦੇ ਮੁਤਾਬਕ ਨਾਲ ਜੋ ਵੀਡੀਓ ਵਾਇਰਲ ਕੀਤੀ ਗਈ ਸੀ, ਉਹਦੇ ਵਿੱਚ ਉਸ ਤੋਂ ਬਾਅਦ ਸਾਰਾ ਜਾਣੀ ਕਿ ਜੋ ਮਾਫੀਨਾਮਾ ਵੀ ਹੋ ਗਿਆ, ਸਾਰੀ ਸ਼ਾਂਤਮਈ ਹੋ ਗਈ ਗੱਲ।
ਅੱਛਾ ਜੀ। ਅੱਛਾ ਜੀ। ਅੱਛਾ ਜੀ।
ਕਿ ਜਿਸ ਵਿੱਚ ਉਸ ਤੋਂ ਬਾਅਦ ਕਮੇਟੀ ਬਦਲੀ ਗਈ ਸੀ, ਨਵੀਂ ਕਮੇਟੀ ਆ ਗਈ ਸੀ, ਜੋ ਅੰਮ੍ਰਿਤਧਾਰੀ ਜਿਹੜੇ ਕਹਿੰਦੇ ਸੀ ਸਿੰਘ।
ਠੀਕ ਹੈ ਜੀ।
ਅੱਛਾ, ਉਹਨਾਂ ਨੇ ਦਾਸ ਤੇ ਕਿ ਕਿਉਂਕਿ ਪਹਿਲਾਂ ਵੀ ਮਤਲਬ ਬਦਨਾਮ ਕੀਤਾ ਸੀ, ਬਦਨਾਮ ਕਰਨ ਦੇ ਮਾਰਿਆਂ ਨੇ ਵੀਡੀਓ ਵਾਇਰਲ ਕੀਤੀ ਸੀ।
ਅੱਛਾ ਜੀ।
ਕਿ ਉਸ ਤੋਂ ਬਾਅਦ ਜਦੋਂ ਕਮੇਟੀ ਬਦਲੀ ਇਹਨਾਂ ਨੇ, ਤੇ ਕਮੇਟੀ ਨੇ ਇਹ ਕਿਹਾ ਕਿ ਬਾਬਾ ਜੀ ਤੁਸੀਂ ਕਿਰਪਾਨ ਨਹੀਂ ਪਾ ਕੇ ਰੱਖਦੇ, ਤੁਸੀਂ ਲੀੜੇ ਨਹੀਂ ਪਾਉਂਦੇ ਤੇ ਮਰਜ਼ਾਦਾ ਦੇ ਵਿੱਚ ਨਹੀਂ ਰਹਿ ਰਹੇ।
ਅੱਛਾ ਜੀ, ਇਹ ਕਮੇਟੀ ਨੇ ਕਿਹਾ ਉੱਥੋਂ ਦੀ ਨੇ?
ਹਾਂਜੀ।
ਇਹ ਉੱਥੋਂ ਦੀ ਕਮੇਟੀ ਨੇ ਕਿਹਾ ਤੁਹਾਨੂੰ?
ਹਾਂਜੀ।
ਠੀਕ ਹੈ ਜੀ।
ਕਿ ਉਹਦੇ ਵਿੱਚ ਕਿ ਉਹਨਾਂ ਨੂੰ ਵੀ ਪਤਾ ਹੈ ਵੀ ਲੀੜੇ ਕਦੋਂ ਨਹੀਂ ਸੀ ਪਾਉਂਦਾ, ਕਦੋਂ ਮਰਜ਼ਾਦਾ ਦੇ ਵਿੱਚ ਨਹੀਂ ਸੀ ਰਹਿੰਦੇ।
ਤੇ ਇੰਨੀ ਕੁ ਦਾਸ ਦੀ ਬੇਨਤੀ ਹੈ ਕਿ ਉਹਨਾਂ ਹਾਂਜੀ।
ਨਹੀਂ, ਇਹ ਗੱਲ ਸੱਚ ਹੈ ਜੀ? ਇਹ ਗੱਲ ਸੱਚ ਹੈ ਵੀ ਤੁਸੀਂ ਕੱਪੜੇ ਲੀੜੇ ਪਾ ਕੇ ਨਹੀਂ ਰੱਖਦੇ ਸੀ, ਮਰਿਆਦਾ 'ਚ ਨਹੀਂ ਰਹਿੰਦੇ ਸੀ?
ਨਹੀਂ ਜੀ, ਮੈਂ ਪਾਉਂਦਾ ਸੀਗਾ, ਪਾਉਂਦਾ ਸੀ।
ਅੱਛਾ ਜੀ।
ਕਿਰਪਾਨ ਆ ਵੱਡੀ ਹੁੰਦੀ ਸੀ ਆਪਣੇ, ਜਦੋਂ ਮੈਂ ਦਰਬਾਰ ਸਾਹਿਬ ਦੇ ਵਿੱਚ ਜਾਂਦਾ ਸੀ ਤੇ ਉਹਦੀ ਪਾਉਣੀ, ਕਿਉਂਕਿ ਜਦੋਂ ਮੈਂ ਬਾਹਰ ਅੰਦਰ ਜਾਂਦਾ ਸੀ ਉਦੋਂ ਪਾਉਣੀ ਸੀ।
ਠੀਕ ਹੈ ਜੀ।
ਜਦੋਂ ਹੁਣ ਆਪਾਂ ਬਾਥਰੂਮ ਜਾਂ ਫਲੱਸ਼ ਜਾਂਦੇ ਹਾਂ, ਉਦੋਂ ਆਪਾਂ ਇਹਨੂੰ ਵਧਾ ਦਿੰਦੇ ਸੀਗੇ।
ਠੀਕ ਹੈ ਜੀ।
ਤੇ ਲੀੜੇ ਲੱਤੇ ਜਦੋਂ ਇਸ਼ਨਾਨ ਪਾਣੀ ਕਰਨੇ, ਸਾਰੇ ਵਸਤਰ ਮੇਰਾ ਅਲੱਗ ਕਮਰਾ ਸੀ।
ਠੀਕ ਹੈ ਜੀ।
ਉਸ ਤੋਂ ਬਾਅਦ ਮੈਂ ਜਦੋਂ ਉੱਧਰੋਂ ਆਉਂਦਾ, ਮੈਂ ਗਰਮੀ ਦੇ ਕਾਰਨ ਕਰਕੇ ਮੇਰੇ ਮੋਢੇ ਦੇ ਲੀੜੇ ਹੁੰਦੇ ਸੀਗੇ ਤੇ ਮੈਂ ਉਰੇ ਆ ਕੇ ਪੱਖੇ ਦੇ ਹਵਾ ਨਾਲ ਸੁਕਾ ਕੇ ਬਾਅਦ ਦੇ ਵਿੱਚ ਮੈਂ ਕੱਪੜੇ ਪਾਉਂਦਾ ਸੀ। ਖੁਦ ਕਮੇਟੀ ਕੋਲੇ ਹੁੰਦੀ ਸੀ, ਕਮੇਟੀ ਦਾ ਮੈਂਬਰ ਸੀ, ਪ੍ਰਧਾਨ ਸੀ।
ਠੀਕ ਹੈ ਜੀ। ਠੀਕ ਹੈ ਜੀ।
ਇਹ ਉਹਨਾਂ ਨੇ ਇਹ ਗੱਲ ਕੀਤੀ ਹੈ ਕਿ ਬਾਬਾ ਮਰਜ਼ਾਦਾ ਦੇ ਵਿੱਚ ਨਹੀਂ, ਕਿਰਪਾਨ ਨਹੀਂ ਪਾਉਂਦਾ, ਲੀੜੇ ਨਹੀਂ ਪਾਉਂਦਾ। ਇਸ ਤਰ੍ਹਾਂ ਕਰਕੇ ਉਹਨਾਂ ਨੇ ਮੈਨੂੰ ਕਿਹਾ ਕਿ ਬਾਬਾ ਜੀ ਤੁਸੀਂ ਮਰਜ਼ਾਦਾ ਦੇ ਵਿੱਚ ਨਹੀਂ।
ਠੀਕ ਹੈ ਜੀ। ਨਹੀਂ, ਇਹ ਤੁਹਾਨੂੰ ਇਹ ਨਵੀਂ ਕਮੇਟੀ ਬਣੀ ਹੈ ਜਿਹੜੀ ਉਹਨੇ ਕਿਹਾ ਕਿ ਜੋ ਪੁਰਾਣੀ ਕਮੇਟੀ?
ਹਾਂ, ਨਵੀਂ ਕਮੇਟੀ ਨੇ, ਹਾਂ, ਨਵੀਂ ਕਮੇਟੀ ਨੇ ਕਿਹਾ ਜੀ।
ਨਵੀਂ ਕਮੇਟੀ ਨੇ ਕਿਹਾ ਜੀ। ਠੀਕ ਹੈ ਜੀ।
ਤੇ ਇਸ ਦੇ ਵਿੱਚ ਜੀ ਮੈਨੂੰ ਉਹਨਾਂ ਨੇ ਜਾਣੀ ਕਿ ਦਾਸ ਨੂੰ ਛੁੱਟੀ ਦਿੱਤੀ, ਛੁੱਟੀ ਕਰਾਤੀ। ਕਹਿੰਦੇ ਬਾਬਾ ਜੀ ਵੀ ਤੁਹਾਡੀ ਛੁੱਟੀ ਆ, ਵੀ ਅਸੀਂ ਗ੍ਰੰਥੀ ਹੋਰ ਲਿਆਉਣਾ ਵਾ।
ਠੀਕ ਹੈ ਜੀ।
ਤੇ ਇੰਨੀ ਕੁ ਬੇਨਤੀ ਪ੍ਰਵਾਨ ਹੈ ਜੀ। ਤੇ ਉਸ ਤੋਂ ਬਾਅਦ ਮੈਂ ਆਪਦੇ ਘਰ ਆ ਗਿਆ, 4 ਦਿਨ ਹੋ ਗਏ ਮੈਨੂੰ ਘਰੇ ਬੈਠੇ ਨੂੰ। ਤੇ ਬਾਕੀ ਸੰਗਤ ਨੂੰ ਪਤਾ ਵੀ ਕਿਵੇਂ ਬਾਬਾ ਰਹਿੰਦਾ ਸੀ, ਕਿਸ ਤਰ੍ਹਾਂ ਦੇ ਮਾਹੌਲ ਦੇ ਵਿੱਚ ਰਹਿੰਦਾ ਸੀ। ਤੇ ਇੱਦੋਂ ਅਗਾਂਹ ਮੈਂ ਕੋਈ ਕਹਿ ਨਹੀਂ ਸਕਦਾ। ਸੰਗਤ ਬਹੁਤ ਵਧੀਆ ਪਿਆਰ ਦਿੰਦੀ ਸੀ, ਸਤਿਕਾਰ ਦਿੰਦੀ ਸੀ। ਤੇ ਬਸ ਕਮੇਟੀ ਨੇ ਮੈਨੂੰ ਆਪ ਦਾ ਦੋਸ਼ ਲਾ ਕੇ ਮੇਰੇ 'ਤੇ ਇਲਜ਼ਾਮ ਪੁੱਠੇ ਲਾਉਣ ਦੇ ਕਾਰਨ ਕਰਕੇ ਮੈਨੂੰ ਗੁਰੂ ਘਰ ਦੇ ਵਿੱਚੋਂ ਬਾਹਰ ਕੱਢ ਦਿੱਤਾ ਕਿ ਬਾਬਾ ਜੀ ਤੁਸੀਂ ਇੱਥੇ ਚਲੇ ਜਾਓ, ਫਿਰ ਸਾਡੇ ਪਿੰਡ ਦੇ ਵਿੱਚ ਵਿਵਾਦ ਖੜ੍ਹਾ ਹੋ ਜੂ ਕਿ ਸਾਡੇ ਵੀ ਪਾਰਟੀ ਬਾਜੀ ਆ।
ਠੀਕ ਹੈ ਜੀ। ਠੀਕ।
ਹਾਂਜੀ ਦੋਸਤੋ, ਜਿਵੇਂ ਤੁਸੀਂ ਵੀਡੀਓ ਦੇਖੀ ਹੈ, ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਵਾਇਰਲ ਹੋਈ ਸੀ ਇਸ ਗ੍ਰੰਥੀ ਸਿੰਘ ਦੀ ਵੀਡੀਓ। ਜੋ ਵੀ ਦੋਸਤੋ ਗ੍ਰੰਥੀ ਸਿੰਘ ਨੂੰ ਨੌਕਰੀ ਤੋਂ ਕੱਢਿਆ ਗਿਆ ਹੈ, ਉਹਨਾਂ ਨੇ ਇਸ ਮਾਮਲੇ ਨੂੰ ਲੈ ਕੇ ਆਪਣਾ ਸਪਸ਼ਟੀਕਰਨ ਦਿੱਤਾ ਹੈ। ਤੁਸੀਂ ਦੋਸਤੋ ਇਸ ਬਾਰੇ ਕੀ ਕਹਿਣਾ ਚਾਹੁੰਦੇ ਹੋ, ਹੇਠਾਂ ਕਮੈਂਟ ਕਰਕੇ ਆਪਣੇ ਵਿਚਾਰ ਜ਼ਰੂਰ ਦਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਨਾਲ ਹੀ ਦੋਸਤੋ ਸਾਡੇ YouTube channel MAXTV ਨੂੰ ਸਬਸਕ੍ਰਾਈਬ ਕਰ ਦਿਓ ਤੇ ਬੈਲ ਵਾਲੀ ਘੰਟੀ ਨੂੰ ਨੋਟੀਫਿਕੇਸ਼ਨ ਆਲ ਤੇ ਜ਼ਰੂਰ ਕਰ ਦਿਓ। ਤਾਂ ਜਲਦੀ ਮਿਲਾਂਗੇ ਦੋਸਤੋ ਨੈਕਸਟ ਅਪਡੇਟ ਵੀਡੀਓ 'ਚ। ਵੀਡੀਓ ਦੇਖਣ ਲਈ ਸਾਰੇ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ।